ਪਿੰਡ ਮਹਿਮਾ ਸਰਜਾ ਵਿਖੇ ਦੁਰਗਾ ਮੰਦਿਰ ਦੀ ਨਵੀਂ ਕਮੇਟੀ ਦੀ ਚੋਣ ਕੀਤੀ ਗਈ ਹੈ, ਜਿਸ ਵਿੱਚ ਕਿ ਪ੍ਰਧਾਨ, ਸੈਕਟਰੀ ਅਤੇ ਹੋਰ ਅਹੁਦੇਦਾਰ, ਜਿਸ ਵਿੱਚ ਕਿ ਸਾਰੇ ਪਿੰਡ ਦੇ ਮੋਹਤਬਾਰ ਆਗੂ ਜਿਵੇਂ ਪੰਚ, ਸਰਪੰਚ, ਸਾਬਕਾ ਸਰਪੰਚ ਅਤੇ ਨੰਬਰਦਾਰ ਵੀ ਨਿਯੁਕਤ ਕੀਤੇ ਗਏ। ਪ੍ਰਧਾਨ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਜੈ ਮਾਤਾ ਦੀ ਜੀ।
ਜੈ ਮਾਤਾ ਦੀ ਜੀ। ਇੱਥੇ ਕੌਣ ਕੌਣ ਪ੍ਰਧਾਨ ਬਣਾਏ ਗਏ ਕਮੇਟੀ ਦੇ ਮੈਂਬਰ?
ਕਮਲਜੀਤ ਸ਼ਰਮਾ ਮੈਂ ਪ੍ਰਧਾਨ ਚੁਣਿਆ ਸਾਰੇ ਪਿੰਡ ਦੇ ਪਬਲਿਕ ਵੱਲੋਂ, ਕਮੇਟੀ ਵੱਲੋਂ, ਭਾਈਚਾਰੇ ਵੱਲੋਂ।
ਠੀਕ ਹੈ ਜੀ। ਠੀਕ ਹੈ ਜੀ।
ਤੇ ਪਵਨ ਕੁਮਾਰ ਖਜ਼ਾਨਚੀ ਹੈ ਜੀ, ਮੇਰੇ ਨਾਲ ਹੀ ਖੜੇ ਆ, ਤੇ ਸਰਜੀਤ ਸ਼ਰਮਾ ਤੇ ਭੋਲਾ ਰਾਮ ਸ਼ਰਮਾ ਵਾਈਸ ਪ੍ਰਧਾਨ ਹੈ, ਤੇ ਰਕੇਸ਼ ਕੁਮਾਰ ਰਿੰਕੂ ਸੈਕਟਰੀ ਹੈ, ਤੇ ਬਾਕੀ ਸਾਰੇ ਸਤਿਕਾਰਯੋਗ ਮੈਂਬਰ ਨੇ, ਜਿਨ੍ਹਾਂ ਵਿੱਚ ਸਾਡੇ ਸ਼ਹਿਰੀ ਪ੍ਰਧਾਨ ਆਮ ਆਦਮੀ ਪਾਰਟੀ ਦੇ ਸੁਰਿੰਦਰ ਸਿੰਘ ਬਿੱਟੂ ਜੀ, ਇਹ ਵੀ ਮੈਂਬਰ ਨੇ ਮਾਰਕੀਟ ਕਮੇਟੀ ਭੁੱਚੋ ਮੰਡੀ, ਅਤੇ ਸਾਡੇ ਸੁਰਿੰਦ ਅ, ਸ਼ਲਿੰਦਰ ਸਿੰਘ ਸੋਢੀ ਨੰਬਰਦਾਰ, ਇਹ ਵੀ ਇਸ ਕਮੇਟੀ ਦੇ ਮੈਂਬਰ ਹਨ, ਤੇ ਸਾਡੇ ਸਰਜੀਤ ਸਿੰਘ ਲੀਲੂ ਸਾਬਕਾ ਮੈਂਬਰ, ਇਹ ਵੀ ਇਸ ਕਮੇਟੀ ਦੇ ਮੈਂਬਰ ਹਨ, ਤੇ ਜਗਜੀਤ ਸਿੰਘ ਵਕੀਲ ਸਾਹਿਬ ਜੋ ਸਾਬਕਾ ਸਰਪੰਚ ਨੇ ਪਿੰਡ ਮਹਿਮਾ ਸਰਜਾ ਦੇ, ਇਹ ਵੀ ਇਸ ਕਮੇਟੀ ਦੇ ਸਤਿਕਾਰਯੋਗ ਮੈਂਬਰ ਨੇ, ਸੀਨੀਅਰ ਮੈਂਬਰ ਨੇ, ਤੇ ਅਸ਼ੋਕ ਕੁਮਾਰ ਅਸ਼ੋਕ ਕੁਮਾਰ ਸੇਠ ਜੀ ਸਹਾਇਕ ਖਜ਼ਾਨਚੀ ਨੇ ਸਾਡੇ ਨਾਲ ਹੀ ਖੜੇ ਨੇ।
ਕੁੱਲ ਕੁੱਲ ਕਿੰਨੇ ਮੈਂਬਰ ਹੈ ਜੀ ਕਮੇਟੀ ਦੇ?
ਕੁੱਲ ਕਮੇਟੀ ਦੇ ਮੈਂਬਰ ਪੰਦਰਾਂ ਜੀ।
ਠੀਕ ਹੈ।
ਤੇ ਬਾਕੀ ਸਹਿਯੋਗੀ ਨੇ, ਸਾਰਾ ਪਿੰਡ ਹੀ ਸਹਿਯੋਗੀ ਹੈ ਬਾਕੀ।
ਬੋਲ ਸੱਚੇ ਦਰਬਾਰ ਕੀ ਜੈ।